ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੇ ਵੱਲੋਂ ਜੋ ਦੋ ਲੜਕੀਆਂ ਜਾ ਰਹੀਆਂ ਸਨ, ਉਹਦੇ ਵਿੱਚੋਂ ਇੱਕ ਲੜਕੀ ਨਾਲ ਅਸ਼ਲੀਲ ਹਰਕਤਾਂ ਕਰਦਾ ਨਜ਼ਰ ਆ ਰਿਹਾ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਲੜਕਾ ਵੰਸ਼ਪ੍ਰੀਤ ਸਿੰਘ ਪੁੱਤਰ ਸੁਰਿੰਦਰ ਸਿੰਘ, ਜਿਸ ਤੇ ਤੁਰੰਤ ਵੱਖ-ਵੱਖ ਰੇਡ ਪਾਰਟੀਆਂ ਬਣਾਈਆਂ ਗਈਆਂ ਤੇ ਦੋਸ਼ੀ ਨੂੰ ਤੁਰੰਤ ਹੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ।
ਡਰ ਨਹੀਂ ਲੱਗਾ? ਤੂੰ ਪਹਿਲੇ ਉਸ ਕੁੜੀ ਦੇ ਮਗਰ ਗਿਆ, ਵੱਡੀ ਕੁੜੀ ਦੇ, ਉਹਨੂੰ ਤੂੰ ਕੀਤਾ ਸੀ ਹੈਂ? ਸ਼ਰਮ ਆਈ ਸੀ? ਹੁਣ ਆਉਂਦੀ ਕਿ ਨਹੀਂ? ਇੱਧਰ ਵੇਖ ਮੇਰੇ ਵੱਲ, ਆਉਂਦੀ ਕਿ ਨਹੀਂ ਹੁਣ ਸ਼ਰਮ? ਇਹ ਤੇਰੇ ਵੱਲੋਂ ਪੇਸ਼ ਹੋ ਰਹੇ ਇਹਨਾਂ ਨੂੰ ਹੋਣਾ ਨਹੀਂ ਚਾਹੀਦਾ। ਇਹ ਸਿਰਫ ਆਪਣਾ ਕੰਮ ਪੂਰਾ ਕਰ ਰਹੇ। ਤੇਰੇ ਵੱਲੋਂ ਕੋਈ ਵਕੀਲ, ਕੋਈ ਪਿਓ ਨਹੀਂ ਹੋਣਾ ਚਾਹੀਦਾ ਸੀ ਪੇਸ਼। ਬੇੜਾ ਗਰਕ ਕੀਤਾ ਤੁਸੀਂ। ਇੰਨੀਆਂ ਕੁੜੀਆਂ ਹੀ ਪਤਾ ਹੀ ਇੰਨੀਆਂ ਨਹੀਂ। ਹੁਣ ਤਾਂ ਤੈਨੂੰ ਸ਼ਰਮ ਬੜੀ ਆਉਂਦੀ ਪਈ ਆ, ਉਦੋਂ ਆਈ ਸੀ? ਇੱਥੇ ਤੈਨੂੰ ਹੱਥ ਕੜੀ ਨਾ ਨਾ ਲੱਗੀ ਹੁੰਦੀ, ਤੇਰੀਆਂ ਲੱਤਾਂ ਤੋੜ ਦੇਣੀਆਂ, ਯਾਦ ਰੱਖੀ। ਕਸਟਡੀ ਜਗ੍ਹਾ ਤੋਂ ਮੈਂ ਕਿਸੇ ਤੋਂ ਘਬਰਾਉਂਦਾ ਨਹੀਂ। ਵਕੀਲ ਹੋਣ ਤੋਂ ਪਹਿਲਾਂ ਮੈਂ ਇੱਕ ਬਾਪ ਆ ਦੋ ਕੁੜੀਆਂ ਦਾ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੇ ਵੱਲੋਂ ਜੋ ਦੋ ਲੜਕੀਆਂ ਜਾ ਰਹੀਆਂ ਸਨ, ਉਹਦੇ ਵਿੱਚੋਂ ਇੱਕ ਲੜਕੀ ਨਾਲ ਅਸ਼ਲੀਲ ਹਰਕਤਾਂ ਕਰਦਾ ਨਜ਼ਰ ਆ ਰਿਹਾ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਲੜਕਾ ਵੰਸ਼ਪ੍ਰੀਤ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਪੱਤੀ ਮਨਸੂਰ ਦੀ ਸੁਲਤਾਨਵਿੰਡ ਤੇ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਮਿਤੀ ਤੇਰਾਂ ਨੌ ਚੌਵੀ ਅੰਡਰ ਸੈਕਸ਼ਨ ਪੈਂਹਠ ਬੀਐਨਐਸ ਅਤੇ ਸੱਤ ਪੌਕਸੋ ਐਕਟ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਚ ਲਿਆਂਦੀ, ਜਿਸ ਤੇ ਤੁਰੰਤ ਵੱਖ-ਵੱਖ ਰੇਡ ਪਾਰਟੀਆਂ ਬਣਾਈਆਂ ਗਈਆਂ ਤੇ ਦੋਸ਼ੀ ਨੂੰ ਤੁਰੰਤ ਹੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜਿਸ ਤੇ ਉਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਅਗਲੀ ਤਫਤੀਸ਼ ਜਾਰੀ ਹੈ।